ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ 19 ਅਗਸਤ ਸਾਲ 2025, ਦਿਨ ਸੋਮਵਾਰ, ਤੇ ਆਪਾਂ ਬਈ ਅੱਜ ਖੜੇ ਸੀਗੇ ਡੇਰਾ ਬਾਬਾ ਜੋਧ ਸਚਿਆਰ ਪਾਣੀਪਤ ਦੇ ਵਿੱਚ, ਤੇ ਰਾਤ ਆਪਾਂ ਇਸੇ ਗੁਰੂ ਘਰ ਰੁਕੇ ਸੀਗੇ। ਤੇ ਹੁਣ ਬਈ ਆਪਾਂ ਨਹਾ ਧੋ ਕੇ ਤਿਆਰ ਹਾਂ ਤੇ ਆਪਾਂ ਗੁਰੂ ਘਰ ਮੱਥਾ ਟੇਕ ਕੇ ਬਾਬੇ ਤੋਂ ਲੈ ਕੇ ਇਜਾਜ਼ਤ ਤੇ ਅੱਗੇ ਦਾ ਸਫ਼ਰ ਆਪਾਂ ਤੈਅ ਕਰਦੇ ਹਾਂ। ਅੱਜ ਆਪਣਾ ਸਫ਼ਰ ਹੋਊਗਾ ਦਿੱਲੀ ਦਾ। ਦਿੱਲੀ ਤਕਰੀਬਨ ਇੱਥੋਂ 90-95 ਕਿਲੋਮੀਟਰ ਤੇ ਆਪਾਂ ਪਹੁੰਚ ਜਾਂਗੇ 5-6 ਘੰਟੇ ਦੇ ਵਿੱਚ। ਆਪਾਂ ਥੋੜਾ ਅੱਜ ਜਲਦੀ ਤੁਰੇ ਆ, ਕਿਉਂਕਿ ਅੱਗੇ ਜਾ ਕੇ ਆਪਾਂ ਸਵੇਰੇ ਜਲਦੀ ਉੱਠ ਕੇ ਸਫ਼ਰ ਕਰਿਆ ਕਰਾਂਗੇ, ਕਿਉਂਕਿ ਅੱਗੇ ਜਾ ਕੇ ਫਿਰ ਮਾਹੌਲ ਥੋੜਾ ਉਦਾਂ ਦਾ, ਫਿਰ ਆਪਾਂ ਲੇਟ ਸਫ਼ਰ ਨਹੀਂ ਕਰਦੇਗੇ ਤੇ ਟਾਈਮ ਨਾਲ ਆਪਾਂ ਮਤਲਬ 5-6 ਵਜੇ ਨੂੰ ਆਪਣੀ ਸਾਈਕਲਿੰਗ ਬੰਦ ਕਰ ਦਿਆ ਕਰਾਂਗੇ। ਤੇ ਆਪਾਂ ਬਈ ਸਫ਼ਰ ਕਰ ਰਹੇ ਹਾਂ ਪੰਜ ਤਖਤ ਯਾਤਰਾ ਤੇ ਆਪਣਾ ਪਿੰਡ ਬਈ ਹੈਗਾ ਭਲੂਰ, ਜ਼ਿਲ੍ਹਾ ਮੋਗਾ। ਤੇ ਆਪਣਾ ਸਫ਼ਰ ਤਕਰੀਬਨ ਹੈਗਾ 6000 ਕਿਲੋਮੀਟਰ ਦਾ ਤੇ ਆਪਾਂ 700 ਕਿਲੋਮੀਟਰ ਦਾ ਸਫ਼ਰ ਹੋ ਗਿਆ ਤੇ ਆਪਾਂ ਹੁਣ ਪਟਨਾ ਸਾਹਿਬ ਵੱਲ ਨੂੰ ਜਾ ਰਹੇ ਹਾਂ। ਪਟਨਾ ਸਾਹਿਬ ਇੱਥੋਂ ਹੈਗਾ ਬਈ 1050 ਕਿਲੋਮੀਟਰ ਤਕਰੀਬਨ, ਤੇ ਆਪਾਂ ਨੂੰ ਬਈ 10 ਕੁ ਦਿਨ ਹੋਰ ਲੱਗਣਗੇ। ਜੇ ਮੌਸਮ ਵਧੀਆ ਰਿਹਾ ਆਪਾਂ ਪਹੁੰਚਾਂਗੇ। ਸਰੀਰ ਬਈ ਬਿਲਕੁਲ ਠੀਕ ਆ, ਕੋਈ ਥਕਾਵਟ ਨਹੀਂ ਗੀ, ਫਸਟ ਕਲਾਸ ਆ ਬਈ ਜਮਾ। ਗੁਰੂ ਘਰ ਦੇ ਦਰਸ਼ਨ ਕਰੋ ਜੀ। ਵਾਹਿਗੁਰੂ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਕਰੋ ਜੀ ਦਰਸ਼ਨ ਤੁਸੀਂ ਗੁਰਦੁਆਰਾ ਸਾਹਿਬ ਦੇ। ਹਾਂਜੀ ਵੀ ਸਮਾਂ ਹੋ ਗਿਆ 9 ਵਜੇ ਦਾ ਤੇ ਆਪਾਂ ਸਮਾਨ ਸੱਲਾ ਬੰਨ ਕੇ ਸਾਰਾ ਸਾਈਕਲ ਤੇ ਰੈਡੀ ਕਰ ਲਿਆ, ਪਾਣੀ ਆਪਾਂ ਭਰ ਲਿਆ ਵਾ ਤੇ ਹੁਣ ਚੱਲਦੇ ਆਂ ਆਪਾਂ ਜੀ ਗੁਰੂ ਘਰ ਤੋਂ ਆਗਿਆ ਲੈ ਕੇ ਤੇ ਅੱਗੇ ਦਾ ਸਫ਼ਰ ਆਪਾਂ ਸਟਾਰਟ ਕਰਦੇ ਆਂ। ਬਣੇ ਰਹੋ ਵੀਡੀਓ ਦੇ ਨਾਲ। ਧੰਨਵਾਦ ਤੁਹਾਡਾ ਬਹੁਤ ਬਹੁਤ। ਵੀਡੀਓ ਨੂੰ ਪਹਿਲੀਆਂ ਦੇ ਵਿੱਚ ਹੀ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਬਾਅਦ ਦੇ ਵਿੱਚ ਬੰਦਾ ਕਈ ਵਾਰੀ ਵੀਡੀਓ ਦੇਖ ਕੇ ਭੁੱਲ ਜਾਂਦਾ, ਤੇ ਲਾਈਕ ਕਰਨ ਦੀ ਕਿਰਪਾਲਤਾ ਕਰਿਓ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਗੱਡੀ ਆਪਣੀ ਬਿਲਕੁਲ ਤਿਆਰ ਆ ਤੇ ਉਹ ਮੁੰਡਾ ਪਾਣੀ ਭਰੀ ਜਾਂਦਾ। ਚੱਲਦੇ ਆਂ ਬਈ ਤੇ ਫਿਰ ਮਿਲਦੇ ਆਂ ਅਗਲੇ ਸਫ਼ਰ ਤੇ। ਚੱਲਦੇ ਆਂ। ਬਣੇ ਰਹੋ ਬਈ ਸਫ਼ਰ ਦੇ ਨਾਲ। ਪਹਿਲਾ ਪੈਡਲ ਆਪਾਂ ਮਾਰ ਲਿਆ ਵਾ ਤੇ ਮਿਲਦੇ ਆ ਆਪਾਂ 10 ਕਿਲੋਮੀਟਰ 15 ਚੱਲ ਕੇ ਆਪਾਂ ਫਿਰ ਚਾਹ ਚੂਹ ਬਣਾਉਣੇ ਆ। ਜੇ ਗੁਰਦੁਆਰਾ ਸਾਹਿਬ ਚਾਹ ਆਈ ਨਹੀਂ ਸੀਗੀ। ਤੇ ਠੀਕ ਆ ਬਈ। ਤਕਰੀਬਨ ਵੀ ਆਪਾਂ 6 ਕਿਲੋਮੀਟਰ ਆ ਗਏ ਤੇ ਹੁਣ ਕੜ੍ਹੀ ਚੌਲ ਖਾਣ ਲੱਗੇ ਆ, ਭੁੱਖ ਲੱਗੀ ਸੀਗੀ। ਇਹ ਤੋਂ ਬਾਅਦ ਚਾਹ ਚੂਹ ਪੀਂਦੇ ਆ ਤੇ ਫੇਰ ਅੱਗੇ ਚੱਲਦੇ ਆ।
ਰੋਟੀ ਤਾਂ ਬਈ ਆਪਾਂ ਸਵੇਰੇ ਸਵੇਰੇ ਖਾਂਦੇ ਨਹੀਂਗੇ, ਚੌਲ ਹਲਕੇ ਹੁੰਦੇ ਕਰਕੇ ਤਾਂ ਆਪਾਂ ਖਾ ਲਈਦੇ ਆ। ਤੇ ਨਾਲ ਘੁੱਟ ਚਾਹ ਪੀ ਲਾਂਗੇ, ਜੇ ਨਾ ਮਿਲੀ ਤਾਂ ਫਿਰ ਆਪਦੀ ਚਾਹ ਬਣਾਵਾਂਗੇ। ਰਾਜਮਾ ਚੌਲਾਂ ਨੂੰ ਗੇੜਾ ਦੇਣ ਤੋਂ ਬਾਅਦ ਬਈ ਇੱਧਰ ਕੜੀ ਚੌਲਾਂ ਨੂੰ ਗੇੜਾ ਦੇਣ ਲੱਗੇ ਆ, ਫੇਰ ਹੀ ਕਰਾਂਗੇ ਅਗਲੀ ਗੱਲਬਾਤ। ਬਈ ਕੜੀ ਚੌਲ ਤੇ ਰਾਜਮਾ ਚੌਲ ਖਾਦੇ ਸੀ ਬਾਈ ਕੋਲੋਂ, ਤੇ ਬਾਈ ਦੀ ਦੁਕਾਨ ਹੈਗੀ ਆ ਪਾਣੀਪਤ ਪੁਲਿਸ ਲਾਈਨ ਕੋਲੇ, ਜਦੋਂ ਆਪਾਂ ਦਿੱਲੀ ਨੂੰ ਅੱਗੇ ਜਾਂਦੇ ਆ। ਬਹੁਤ ਵਧੀਆ ਬਈ, ਬਹੁਤ ਵਧੀਆ ਸਵਾਦ ਸੀਗਾ ਬਈ। ਤੇ 100 ਰੁਪਇਆ ਲਿਆ ਬਾਈ ਨੇ ਸਾਰਾ ਆਪਣੇ ਤੋਂ। ਤੇ ਆਹ ਤੁਸੀਂ ਇੱਥੇ ਬਈ ਚੈੱਕ ਕਰ ਸਕਦੇ ਹੋ ਲੋਕੇਸ਼ਨ, ਸਾਫ ਸਫਾਈ ਪੂਰੀ ਆਵੇ ਬਈ। ਜਦੋਂ ਵੀ ਤੁਸੀਂ ਇੱਥੇ ਲੰਘੋ ਤੇ ਜ਼ਰੂਰ ਹੋ ਕੇ ਜਾਇਓ। ਕੀ ਨਾਮ ਬਾਈ ਤੇਰਾ?
अजय कुमार।
ਅਜੇ ਕੁਮਾਰ, ਠੀਕ ਆ ਬਾਈ। ਕਹਿਣਾ ਚਾਹੇਗਾ ਕੁਝ?
नहीं, बस धन्यवाद आपका।
ਠੀਕ ਆ ਬਾਈ। ਨੈਸ਼ਨਲ ਹਾਈਵੇ 44 ਨੰਬਰ ਸੜਕ ਤੇ ਸਫ਼ਰ ਕਰ ਰਹੇ ਆ, ਦਿੱਲੀ ਪਾਣੀਪਤ ਐਕਸਪ੍ਰੈਸ ਵੇ ਤੇ। ਆਪਣਾ ਦਿੱਲੀ ਬਈ ਇੱਥੋਂ 70 ਕਿਲੋਮੀਟਰ ਰਹਿ ਗਿਆ। ਤੇ ਆਪਾਂ ਹੁਣ ਚਾਹ ਬਣਾਉਣ ਵਾਸਤੇ ਦੁੱਧ ਲਿਆ ਸੀਗਾ ਤੇ ਅੱਗੇ ਚੱਲ ਕੇ ਆਪਾਂ ਚਾਹ ਬਣਾਉਂਦੇ ਆ। ਤੇ ਆਹ ਮੁੰਡਾ ਕਹਿੰਦਾ ਮੈਂ ਚਾਹ ਤੋਂ ਪਹਿਲਾਂ ਕੋਕ ਪੀਣਾ ਵਾ। ਤੇ ਦੁੱਧ ਬਈ ਆਪਾਂ 35 ਰੁਪਈਆ ਦਾ ਦੁੱਧ ਲੈ ਲਿਆ ਅੱਧਾ ਕਿਲੋ, ਤੇ ਹੁਣ ਦੁੱਧ ਪੱਤੀ ਜਾ ਕੇ ਬਣਾਉਨੇ ਆ ਤੇ ਮਿਲਦੇ ਆ ਬਈ ਅੱਗੇ ਜਾ ਕੇ। 12 ਵੱਜ ਗਏ ਜੀ, ਆਪਾਂ ਦਿੱਲੀ ਤੋਂ 65 ਕਿਲੋਮੀਟਰ ਦੂਰ ਖੜੇ ਆ ਤੇ ਆਪਾਂ ਸਵੇਰ ਦੀ ਚਾਹ ਪੀਤੀ ਨਹੀਂ ਸੀ ਤੇ ਹੁਣ ਸਾਈਕਲ ਦੀ ਚਾਲ ਨਹੀਂ ਬਣ ਰਹੀ ਤੇ ਹੁਣ ਆਪਾਂ ਸੋਚਿਆ ਵੀ ਦੁੱਧ ਲੈ ਲਿਆ ਸੀਗਾ ਤੇ ਹੁਣ ਆਪਾਂ ਕੌਫੀ ਬਣਾਉਣੇ ਆ ਬਈ। ਤੇ ਗੈਸ ਦੇ ਵਿੱਚ ਥੋੜੀ ਦਿੱਕਤ ਆ ਗਈ ਸੀ, ਗੈਸ ਸੈੱਟ ਕੀਤਾ ਹੁਣ ਆਪਾਂ। ਤੇ ਹੁਣ ਕੌਫੀ ਆਪਾਂ ਚੜਾਤੀ ਹੈ ਚੁੱਲ੍ਹੇ ਤੇ। ਰੋਟੀ ਪਾਣੀ ਖਾਦਾ ਬਈ ਤੇ ਹੁਣ ਆਪਾਂ ਕੌਫੀ ਵੀ ਪੀ ਲਈ ਆ ਤੇ ਅਜੇ ਆਪਣਾ 65 ਕਿਲੋਮੀਟਰ ਆ ਰਹਿੰਦਾ ਜਿਹੜਾ। ਤੇ ਹੁਣ ਆਪਾਂ 3 ਘੰਟੇ ਜਾਂ 2 ਘੰਟੇ ਪੂਰਾ ਖਿੱਚ ਕੇ ਚੱਲਾਂਗੇ ਤੇ ਵਾੜ ਨੇੜੇ ਕਰਾਂਗੇ। ਹੁਣ ਆਪਾਂ ਜਦੋਂ 10-15 ਕਿਲੋਮੀਟਰ ਰਹਿ ਗਿਆ ਦਿੱਲੀ ਤੇ ਉਦੋਂ ਖੜਾਂਗੇ ਬਈ। ਜਿਹੜੀ ਕੌਫੀ ਬਣਾ ਕੇ ਆਪਾਂ ਪੀਤੀ ਹੈ ਨਾ, ਸਾਈਕਲ ਵੀ ਮਾਫੀ ਮੰਗੂ ਹੱਥ ਜੋੜ ਜੋੜ ਕੇ ਵੀ ਕਿਹਦੇ ਡਿੱਕੇ ਚੜ ਗਿਆ। ਤੇ ਉਧਰੋਂ ਇੱਧਰ ਬਾਈ ਦਾ ਕੱਪ ਚੈੱਕ ਕਰ ਲਓ ਕਿੱਡਾ ਵਾ। ਸਾਈਕਲ ਦੀ ਜਮਾਂ ਰੇਲ ਬੰਨ ਦਿਆਂਗੇ ਰੇਲ। ਚਾਹ ਪੀਣ ਤੋਂ ਬਾਅਦ ਬਈ ਆ ਗਈ ਅਮਰੂਦਾਂ ਦੀ ਵਾਰੀ। ਇਹ ਮੁੰਡਾ ਤਾਂ ਕਹਿੰਦਾ ਚਾਹ ਨਹੀਂ ਅਮਰੂਦ ਖਾਣੇ ਆ ਮੈਂ, ਤੇ ਪਰ ਆਪਾਂ ਹੁਣ ਰੋਕ ਕੇ ਖਾਣੇ ਛਾਂ ਦੇਖ ਕੇ। ਬਾਈ ਦੇ ਅਮਰੂਦਾਂ ਦੇ ਨੂਨ ਲਵਾ ਲਿਆ ਵਾ। 40 ਦੇ ਬਈ ਅੱਧਾ ਕਿਲੋ ਤੋਂ ਉੱਤੇ ਆ ਗਏ ਆ। ਦੇਖਣ 'ਚ ਤਾਂ ਵਧੀਆ ਲੱਗਦੇ, ਬਾਕੀ ਖਾ ਕੇ ਦੱਸਾਂਗੇ ਕਿਵੇਂ ਆ। ਪੰਪ ਤੇ ਰੁਕੇ ਸੀਗੇ 30 ਕਿਲੋਮੀਟਰ ਦਾ ਸਫ਼ਰ ਕੱਢ ਕੇ ਤੇ ਹੁਣ ਆਪਣਾ ਰਹਿ ਗਿਆ 50 ਕਿਲੋਮੀਟਰ ਦਾ ਅੱਗੇ। ਅਮਰੂਦ ਮਰਾਦ ਖਾ ਕੇ ਪਾਣੀ ਭਰ ਕੇ ਦੋਨੇ ਬੋਤਲਾਂ ਦੇ ਤੋਂ ਬਾਅਦ ਚੱਲਦੇ ਆਂ, ਫੇਰ ਕੱਢਾਂਗੇ 20 ਕਿਲੋਮੀਟਰ। ਅੱਜ ਗਰਮੀ ਜ਼ਿਆਦਾ ਕਰਕੇ ਸਫ਼ਰ ਥੋੜਾ ਜਿਹਾ ਘੱਟ ਨਿਬੜ ਰਿਹਾ ਤੇ ਹੁਣ ਮੌਸਮ ਥੋੜਾ ਜਿਹਾ ਆਏ ਹੋ ਗਿਆ, ਬੱਦਲ ਆ ਗਏ ਆ। ਦਿੱਲੀ 48 ਕਿਲੋਮੀਟਰ ਰਹਿ ਗਿਆ ਤੇ ਬਈ ਮੀਂਹ ਆ ਗਿਆ। ਮੌਸਮ ਪੂਰਾ ਠੰਡਾ ਹੋਇਆ ਪਿਆ, ਲੱਗਦਾ ਮੀਂਹ ਆਪਾਂ ਨੂੰ ਭਿਉਂਗਾ, ਖੜਨਾ ਪਊ ਕਿਤੇ। ਇਸ ਟਾਈਮ 2:30 ਹੋ ਗਏ ਆ ਤੇ ਆਪਣਾ ਦਿੱਲੀ ਇੱਥੋਂ 48 ਕਿਲੋਮੀਟਰ ਰਹਿ ਗਿਆ ਤੇ ਹੁਣ ਮੀਂਹ ਆ ਗਿਆ ਤੇ ਆਪਾਂ ਨੂੰ ਰੁਕਣਾ ਪਊਗਾ। ਤੇ ਆਪਾਂ ਇੱਥੇ ਇੱਕ ਜਗ੍ਹਾ ਤੇ ਰੁਕ ਗਏ ਆ, ਚਾਹ ਵਾਲੀ ਦੁਕਾਨ ਤੇ ਰੁਕੇ ਆ। ਤੇ ਦੇਖੋ ਹੁਣ ਕਦੋਂ ਪਹੁੰਚਦੇ ਆ। ਅੰਦਾਜ਼ਾ ਤਾਂ ਸੀਗਾ ਵੀ 6 ਵਜੇ ਤੱਕ ਪਹੁੰਚ ਜਾਂਗੇ, ਪਰ ਹੁਣ ਮੀਂਹ ਵੇਖੋ ਪਹੁੰਚਣ ਦਿੰਦਾ ਕਿ ਨਹੀਂ। ਦਿੱਲੀ ਪਹੁੰਚਦੇ ਆ ਜਾਂ ਫਿਰ ਕਿਤੇ ਹੋਰ ਰਾਹ 'ਚ ਟਿਕਾਣਾ ਕਰਦੇ ਆ ਕੋਈ। ਪਾ ਲਿਆ ਬਈ ਕੋਟ ਤੇ ਦੇਖਦੇ ਆ ਹੁਣ ਤੁਰਦੇ ਆ ਫਿਰ। ਦਿੱਲੀ ਬਈ ਆਉਣ ਤੇ ਹੀ ਨਹੀਂ ਆਉਂਦਾ ਗਾ। ਤੇ ਅਸੀਂ ਖਾਦੇ ਸੀਗੇ ਅਮਰੂਦ, ਤੇ ਜੇ ਅਸੀਂ ਖਾਦੇ ਹੁੰਦੇ ਅੰਗੂਰ ਤੇ ਦਿੱਲੀ ਨਹੀਂ ਰਹਿਣਾ ਸੀਗਾ ਦੂਰ। ਸਾਡੇ ਤੋਂ ਇਹੀ ਗਲਤੀ ਹੋ ਗਈ। ਤੇ ਆਪਾਂ ਦਿੱਲੀ ਤੋਂ ਖੜੇ ਸੀਗੇ 25 ਕਿਲੋਮੀਟਰ ਦੂਰ, ਤੇ ਇੱਥੇ ਬਾਈ ਦੀ ਛੱਲੀਆਂ ਦੀ ਦੁਕਾਨ ਦੇਖ ਕੇ ਆਪਣਾ ਛੱਲੀ ਖਾਣ ਨੂੰ ਜੀ ਕਰਿਆ। ਤੇ 30 ਰੁਪਏ ਦੀ ਛੱਲੀ ਆ ਬਈ ਉਬਲੀ ਵੀ, ਤੇ ਪੂਰੀ ਸਵਾਦ ਛੱਲੀ ਆ। ਤੇ ਹੁਣ ਇਹ ਤੋਂ ਬਾਅਦ ਅੱਗੇ ਚੱਲਦੇ ਆ ਤੇ ਪਹੁੰਚ ਜਾਂਗੇ 1 ਘੰਟੇ ਦੇ ਵਿੱਚ ਜਾਂ ਡੇਢ ਦੇ ਵਿੱਚ ਪਹੁੰਚ ਜਾਂਗੇ। ਛੱਲੀ ਸਵਾਦ ਆ ਬਈ, ਮਨੀਸ਼ ਬਾਈ ਨੇ ਛੱਲੀਆਂ ਬਣਾਈਆਂ ਤੇ ਬਾਈ ਨੇ ਆਪਣਾ ਚੈਨਲ ਵੀ ਸਬਸਕ੍ਰਾਈਬ ਕੀਤਾ ਤੇ ਆਪਾਂ ਨੂੰ ਇੰਸਟਾ ਤੇ ਵੀ ਫੋਲੋ ਕੀਤਾ ਵਾ। ਤੇ ਤੁਸੀਂ ਵੀ ਲੰਘਦੇ ਟੱਪਦੇ ਜਦੋਂ ਵੀ ਇੱਥੋਂ ਜਾਵੋ ਪਾਣੀਪਤ ਤੋਂ ਦਿੱਲੀ, ਤੇ ਬਾਈ ਇੱਥੇ ਖੜਦਾ ਵਾ ਆਹ ਪੁਲ ਦੇ ਕੋਲੇ ਇੱਧਰ ਆਹ ਲੋਕੇਸ਼ਨ ਆ ਬਾਈ ਦੀ, ਤੁਸੀਂ ਵੀ ਇਹਦੇ ਕੋਲ ਛੱਲੀ ਜ਼ਰੂਰ ਖਾ ਕੇ ਜਾਇਓ, ਇੱਥੇ ਖੜਦਾ ਬਾਈ। ਦਿੱਲੀ ਰਹਿ ਗਿਆ ਵੀ 22 ਕਿਲੋਮੀਟਰ। ਜਹਾਜ਼ ਉੱਡਦੇ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਆ ਵੀ ਆਪਾਂ ਦਿੱਲੀ ਦੇ ਵਿੱਚ ਪਹੁੰਚਣ ਵਾਲੇ ਆ। ਐਂਟਰ ਹੋਏ ਨੂੰ ਆਪਾਂ ਨੂੰ 1 ਘੰਟਾ ਹੋ ਗਿਆ ਤੇ ਆਪਾਂ ਨੂੰ ਗੁਰਦੁਆਰਾ ਬੰਗਲਾ ਸਾਹਿਬ ਇੱਥੋਂ 17 ਕਿਲੋਮੀਟਰ ਦੂਰ ਆ। ਤੇ ਬਾਕੀ ਤੁਹਾਨੂੰ ਆਪਾਂ ਸ਼ਹਿਰ ਦੀ ਰੌਣਕ ਤੇ ਭੀੜ ਭੜੱਕਾ ਦਿਖਾ ਦਿੰਨੇ ਆ। ਤੇ ਸ਼ਹਿਰ ਦੇ ਵਿੱਚ ਬਈ ਇੰਨੀ ਕੁ ਸਫਾਈ ਆ, ਆਹ ਨਿੱਕਾ ਜਿਹਾ ਤੁਸੀਂ ਕੂੜੇ ਦਾ ਢੇਰ ਦੇਖ ਸਕਦੇ ਆ। ਇੱਥੋਂ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਜਾਣਾ ਵੀ ਆਪਾਂ ਕਿੱਥੇ ਆ ਗਏ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਜੀ ਅੱਜ ਬਜਰੂ ਕਾ ਟਿੱਲਾ ਗੁਰਦੁਆਰਾ ਸਾਹਿਬ ਦਿੱਲੀ ਵਿੱਚ ਖੜੇ ਆ। ਆਪਾਂ ਨੂੰ ਬਾਬਾ ਜੀ ਮਿਲੇ ਸੀਗੇ ਵੀ ਪੰਜ ਤਖਤਾਂ ਦੀ ਯਾਤਰਾ ਕਰ ਰਹੇ। ਬਾਬਾ ਜੀ ਦੱਸਿਓ ਤੁਸੀਂ ਆਪਦੇ ਬਾਰੇ।
ਹਾਂਜੀ, ਕੀ ਪੁੱਛਣਾ ਚਾਹੁੰਦੇ ਜੀ?
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ।
ਠੀਕ ਹੈ ਜੀ, ਕਿੱਥੋਂ ਆਏ ਤੁਸੀਂ?
ਹਾਂਜੀ, ਮੈਂ ਜੀ ਫਤਿਹਗੜ੍ਹ ਸਾਹਿਬ ਤੋਂ ਜੀ।
ਠੀਕ ਹੈ, ਤੁਸੀਂ ਕਦੋਂ ਕੀਤੀ ਯਾਤਰਾ ਸ਼ੁਰੂ ਜੀ?
ਮੈਂ ਜੀ ਮੈਨੂੰ ਆਏ 22 ਤਰੀਕ ਨੂੰ 2 ਮਹੀਨੇ ਪੂਰੇ ਹੋ ਜਾਣਗੇ, 22 ਜੂਨ ਨੂੰ ਮੈਂ ਘਰੋਂ ਚੱਲਿਆ ਜੀ।
ਅੱਛਾ ਠੀਕ ਹੈ, ਤੁਹਾਡੇ ਹੋ ਗਏ ਪੰਜੇ ਤਖਤ ਜੀ?
ਮੇਰੇ ਪੰਜੇ ਪੂਰੇ ਹੋ ਗਏ ਜੀ। ਮੈਂ ਪਹਿਲਾਂ ਅਨੰਦਪੁਰ ਸਾਹਿਬ ਗਿਆ ਜੀ।
ਠੀਕ, ਠੀਕ ਹੈ ਜੀ,
ਅਨੰਦਪੁਰ ਸਾਹਿਬ ਤੇ ਮੈਂ ਗਿਆ ਜੀ ਹਰਮੰਦਰ ਸਾਹਿਬ, ਫਿਰ ਦਮਦਮਾ ਸਾਹਿਬ, ਉਸ ਤੋਂ ਬਾਅਦ ਫਿਰ ਮੈਂ ਤੈਨੂੰ ਹਜੂਰ ਸਾਹਿਬ ਨੂੰ ਸਿੱਧਾ ਹੋ ਗਿਆ ਜੀ।
ਠੀਕ ਹੈ ਜੀ। ਠੀਕ ਹੈ। ਉਸ ਤੋਂ ਬਾਅਦ ਹੁਣ ਪਟਨਾ ਸਾਹਿਬ ਤੋਂ ਆ ਰਹੇ ਆ ਜੀ?
ਹਾਂ, ਹਜੂਰ ਸਾਹਿਬ ਤੋਂ ਬਾਅਦ ਫਿਰ ਮੈਂ ਪਟਨਾ ਸਾਹਿਬ ਗਿਆ, ਪਟਨਾ ਸਾਹਿਬ ਤੋਂ ਹੁਣ ਮੈਂ ਵਾਪਸ ਆ ਰਿਹਾ ਜੀ ਹੁਣ ਘਰ ਨੂੰ।
ਠੀਕ ਹੈ, ਠੀਕ ਹੈ। ਕੀ ਕਹੋਗੇ ਸੰਗਤਾਂ ਨੂੰ ਵੀ ਥਕਾਵਟ ਤਾਂ ਨਹੀਂ ਹੁੰਦੀ ਗੀ?
ਨਹੀਂ, ਥਕਾਵਟ ਕੋਈ ਨਹੀਂ, ਵਾਹਿਗੁਰੂ ਦਾ ਨਾਮ ਜਪਦੇ ਜਾਓ, ਬਹੁਤ ਬੜਾ ਮਜ਼ਾ ਆਉਂਦਾ, ਕੋਈ ਚੱਕਰ ਨਹੀਂ ਹੈਗਾ ਕਿਸੇ ਗੱਲ ਦਾ।
ਵਧੀਆ। ਕਿੰਨੀ ਉਮਰ ਹੈ ਜੀ ਤੁਹਾਡੀ?
ਮੇਰੀ ਉਮਰ ਤਾਂ 55 56 ਸਾਲ ਦੀ ਹੋ ਗਈ ਹੈ।
ਦੇਖੋ ਜੀ ਬਾਈ, ਬਾਬਾ ਜੀ ਦੀ ਉਮਰ 55 ਸਾਲ ਆ ਤੇ ਬਾਬਾ ਜੀ ਯਾਤਰਾ ਕਰਕੇ ਪੰਜ ਤਖਤਾਂ ਦੀ ਬਾਬਾ ਜੀ ਯਾਤਰਾ ਪੂਰੀ ਹੋ ਗਈ ਆ 2 ਮਹੀਨਿਆਂ ਦੇ ਵਿੱਚ।
ਹਾਂਜੀ
ਤੇ ਆਪਾਂ ਵੀ ਬਾਈ ਯਾਤਰਾ ਸ਼ੁਰੂ ਕੀਤੀ ਆ, ਆਪਾਂ ਤੀਜੇ ਤਖਤ ਵੱਲ ਜਾ ਰਹੇ ਆ ਸ਼੍ਰੀ ਪਟਨਾ ਸਾਹਿਬ।
ਹਾਂਜੀ।
ਤੇ ਆਪਾਂ ਨੂੰ ਸਵਾਲ ਹੁੰਦੇ ਲੋਕਾਂ ਦੇ ਵੀ ਥਕਾਵਟ ਨਹੀਂ ਹੁੰਦੀ ਕਿਵੇਂ, ਬਾਬਾ ਜੀ ਨੂੰ ਪੁੱਛੋ, 55 ਸਾਲ ਉਮਰ ਆ ਤੇ ਆਪਣੀ ਤਾਂ ਫੇਰ 25-30 ਸਾਲ ਉਮਰ ਹੈ ਜੀ, ਤੇ ਆਪਾਂ ਨੂੰ ਕੋਈ ਥਕਾਵਟ।
ਨਹੀਂ, ਕੋਈ ਥਕਾਵਟ ਨਹੀਂ, ਤੁਸੀਂ ਵਾਹਿਗੁਰੂ ਦਾ ਨਾਮ ਜਪਦੇ ਜਾਓ, ਪੈਡਲ ਪੈਡਲ ਵਾਹਿਗੁਰੂ ਕਹੋ, ਬੜੇ ਮਜ਼ੇ ਨਾਲ ਜਾਓਗੇ, ਬੜਾ ਨਜ਼ਾਰਾ ਆਉਂਦਾ, ਕੋਈ ਥਕਾਵਟ ਨਹੀਂ, ਕੋਈ ਕੁਛ ਨਹੀਂ, ਬਹੁਤ ਵਧੀਆ।
ਹਾਂ ਨਹੀਂ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਨਹੀਂ, ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ ਜੀ, ਮਿਹਰਬਾਨੀ ਤੁਹਾਡੀ।
ਹਾਂ ਜੀ ਹਾਂ, ਬਹੁਤ ਕੋਈ ਨਹੀਂ ਵੀਰੇ, ਵਾਹਿਗੁਰੂ ਤੁਹਾਡੀ ਵੀ ਚੜ੍ਹਦੀ ਕਲਾ ਕਰੂਗਾ ਸੱਚੇ ਪਾਤਸ਼ਾਹ ਜੀ, ਤੁਹਾਡੀ ਵੀ ਹਰ ਮੈਦਾਨ ਫਤਿਹ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਕੋਈ ਨਾ, ਆਪਾਂ ਤੁਹਾਡਾ ਨੰਬਰ ਲੈਨੇ ਆ ਤੇ ਤੁਹਾਨੂੰ ਜਦੋਂ ਯਾਤਰਾ ਪੂਰੀ ਹੋ ਗਈ ਤੇ ਆਪਾਂ ਤੁਹਾਨੂੰ ਮਿਲਾਂਗੇ।
ਹਾਂ ਜੀ, ਹਰ ਮੈਦਾਨ ਫਤਿਹ। ਹਾਂ ਜੀ, ਜ਼ਰੂਰ ਜ਼ਰੂਰ ਜੀ, ਜ਼ਰੂਰ।
ਠੀਕ ਹੈ ਜੀ, ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰੇ ਤੇ ਵੀ ਬਣਾ ਦਿਓ ਇੱਕ।
ਇਕੱਠੀ ਪਾ ਦਿਆਂਗੇ ਵਿੱਚ, ਇਕੱਠੀ ਪਾ ਦਿਆਂਗੇ ਫਿਰ।
ਚੱਲ ਬਣਾ ਲਓ, ਬਣਾ ਬਣਾ ਲਓ, ਬਣਾ ਲਓ, ਬਸ ਇਕੱਠੇ ਹੀ ਪਾ ਦਿਓ ਜੀ, ਬਸ
ਚੱਲ ਮੈਂ ਬਾਬਾ ਜੀ ਨਾਲ ਖੜਦਾ ਯਾਰ,
ਹਾਂ, ਤੂੰ ਇਹ ਇਕੱਲੀ ਕਰ।
ਪਾ ਲਓ, ਬਣਾ ਲਓ, ਬਣਾ ਲਓ, ਬਣਾ ਲਓ ਯਾਰ, ਚਲੋ ਕੋਈ ਚੱਕਰ ਨਹੀਂ।
ਚੱਲ ਬਣਾ ਚੱਲੀਏ।
ਚੱਲੀ ਜਾਂਦੀ ਹੈ।
ਹਾਂ
ਬਾਬਾ ਜੀ, ਫਿਰ ਜਿਵੇਂ ਖਰਚੇ ਦੀ ਗੱਲ ਕੀਤੀ ਜਾਵੇ, ਜਿਵੇਂ ਆਪਾਂ ਨੂੰ ਬੜੇ ਬੰਦੇ ਪੁੱਛਦੇ ਵੀ ਖਰਚਾ ਬਹੁਤ ਆ ਜਾਊਗਾ, ਥੱਕ ਜਾਓਗੇ, ਵੀ ਸਰੀਰ ਐਂ ਹੋ ਜਾਊਗਾ, ਵੀ ਸਿਹਤ ਦਾ ਖਿਆਲ ਰੱਖਿਓ ਖਾਣੇ ਪਾਣੀ ਦਾ, ਤੇ ਤੁਸੀਂ ਕੀ ਕਹਿਣਾ ਚਾਹੋਗੇ ਵੀ?
ਹਾਂ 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 ਹਾਂ। ਮੈਂ ਕਹਿੰਦਾ ਵੀ ਤੁਸੀਂ ਖਰਚੇ ਤੇ ਨਹੀਂ ਡਰਨਾ, ਤੁਸੀਂ ਥੱਕਣ ਤੇ ਨਾ ਡਰਨਾ, ਤੁਹਾਨੂੰ ਵਾਹਿਗੁਰੂ ਦਾ ਸਾਥ ਤੁਹਾਨੂੰ ਮਿਲੂਗਾ ਪੂਰਾ, ਤੁਹਾਨੂੰ ਸਭ ਕੁਝ ਮਿਲੂਗਾ।
ਤੇ ਹਾਂਜੀ, ਤੇ ਬਾਬਾ ਜੀ ਤੁਹਾਨੂੰ ਰਾਹ 'ਚ ਕਿੰਨਾ ਕੁ ਪਿਆਰ ਮਿਲਿਆ ਸੰਗਤਾਂ ਵੱਲੋਂ?
ਬਹੁਤ ਬਹੁਤ ਵੀਰੇ, ਮੈਨੂੰ ਲੋਕ ਆਵਾਜ਼ਾਂ ਮਾਰਦੇ, ਕੋਈ ਦੁੱਧ ਪਿਲਾਉਂਦਾ, ਕੋਈ ਕੇਲੇ ਦਿੰਦਾ, ਕੋਈ ਆਵਾਜ਼ਾਂ ਮਾਰਦਾ ਜੀ ਲੰਗਰ ਛਕੋ ਬਾਬਾ ਜੀ, ਰੋਕੋ ਜੀ, ਬਹੁਤ ਮਾਣ ਤਾਣ ਮਿਲਿਆ ਜੀ। ਮੈਨੂੰ ਕੋਈ ਘਾਟ ਨਹੀਂ, ਕੋਈ ਮਹਿਸੂਸ ਹੀ ਨਹੀਂ ਹੋਇਆ ਕਿਸੇ ਵੀ ਗੱਲ ਤੇ ਜੀ।
ਠੀਕ ਹੈ। ਨਹੀਂ, ਸਾਨੂੰ ਵੀ ਬਈ ਬਾਬਾ ਜੀ ਬੜਾ ਪਿਆਰ ਮਿਲ ਰਿਹਾ ਵਾ ਤੇ ਸਾਡਾ ਮਨ ਪੂਰਾ ਖੁਸ਼ ਆ, ਮਤਲਬ ਅਸੀਂ
ਹਾਂ ਜੀ, ਹਾਂ ਜੀ, ਹਾਂ ਜੀ। ਹਾਂ, ਮੈਂ ਕਹਿੰਦਾ ਜੀ ਮੈਨੂੰ ਜਿੰਨੀ ਜੇ ਮਾੜੀ ਮੋਟੀ ਥਕਾਵਟ ਹੈਗੀ ਵੀ ਜੀ, ਹੁਣ ਮੇਰੀ ਸਾਰੀ ਥਕਾਵਟ ਤੁਹਾਨੂੰ ਮਿਲ ਕੇ ਦੂਰ ਹੋ ਗਈ ਹੈ।
<laughs> ਸਾਡੀ ਵੀ ਰਹਿ ਗਈ ਬਾਬਾ ਜੀ।
ਠੀਕ ਹੈ।
ਅਸੀਂ ਤਕਰੀਬਨ ਅੱਜ 110 ਕਿਲੋਮੀਟਰ ਦਾ ਸਫ਼ਰ ਕਰਕੇ ਇੱਥੇ ਪਹੁੰਚੇ ਹੋਵਾਂਗੇ ਤੇ ਸਾਨੂੰ ਲੱਗਦਾ ਸੀ ਵੀ ਅਸੀਂ ਥੱਕਾਂਗੇ, ਰਸਤੇ 'ਚ ਮੀਂਹ ਵੀ ਆ ਗਿਆ ਸੀਗਾ, ਤੇ ਪਰ ਇੱਥੇ ਤੁਹਾਨੂੰ ਮਿਲ ਕੇ ਤੇ ਅਸੀਂ ਬਾਗੋ ਬਾਗ ਹੋ ਗਏ, ਸਾਨੂੰ ਕੋਈ ਥਕਾਵਟ ਨਹੀਂ ਜੀ।
ਹਾਂ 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 ਹਾਂ, ਠੀਕ ਹੈ ਜੀ, ਹਾਂ ਠੀਕ ਹੈ। ਨਹੀਂ ਨਹੀਂ ਨਹੀਂ, ਬਸ ਕੋਈ ਗੱਲ ਨਹੀਂ। ਹਾਂ ਹਾਂ, ਜੇ ਕੋਈ
ਅਸੀਂ ਤਾਂ ਲੰਘਦੇ ਸੀ, ਅਸੀਂ ਤਾਂ ਉੱਥੇ ਜਾਣਾ ਸੀ ਸੀਸਗੰਜ ਸਾਹਿਬ ਬਾਬਾ ਜੀ।
ਮਾੜਾ ਮੋਟਾ ਮੀਂਹ ਪੈਂਦਾ, ਮੇਰੇ ਕੋਲ ਰੇਨਕੋਟ ਹੈਗੇ ਸੀ, ਮੈਂ ਉਹ ਪਾ ਲੈਂਦਾ। ਜੇ ਜ਼ਿਆਦਾ ਹੀ ਮੀਂਹ ਤੇਜ਼ ਆ ਗਿਆ ਫਿਰ ਮੈਂ ਰੁਕਦਾ ਸੀ, ਨਹੀਂ ਮਾੜੇ ਮੋਟੇ ਮੀਂਹ ਤੇ ਆਪਣਾ ਵਾਹਿਗੁਰੂ ਵਾਹਿਗੁਰੂ ਕਰਿਆ, ਆਪਣਾ ਚੱਲੀ ਚੱਲ, ਕੋਟ ਪਾ ਲਓ, ਆਪਣਾ ਚੱਲੀ ਚਲੋ।
ਬਾਬਾ ਜੀ ਤੁਸੀਂ ਇੱਕ ਗੱਲ ਮੰਨਦੇ ਹੋ, ਕੁਦਰਤ ਦਾ ਸਵਾਬ ਆ।
ਹਾਂਜੀ ਹਾਂਜੀ ਹਾਂਜੀ।
ਅਸੀਂ ਉੱਥੋਂ ਮੁੜੇ ਅੱਗਿਓਂ ਜਾ ਕੇ ਤੇ ਅਸੀਂ ਸੋਚਿਆ ਵੀ ਆਹ ਗੁਰੂ ਘਰ ਆ ਤੇ ਇੱਥੇ ਜਾ ਕੇ ਪਤਾ ਕਰਦੇ ਆ,
ਵੀ ਇੱਥੇ ਪੁੱਛ ਲਈਏ ਅਸੀਂ।
ਹਾਂ, ਫਿਰ ਆਪਣੇ ਮੇਲੇ ਹੋਣੇ ਸੀ।
ਤੇ ਸਾਨੂੰ ਕਮਰਾ ਤਾਂ ਇੱਥੇ ਨਹੀਂ ਮਿਲਿਆ ਕਿਉਂਕਿ ਸਾਡਾ ਪਹਿਲਾਂ ਸਮਾਨ ਦਾ ਥੋੜ੍ਹਾ ਚੱਕਰ ਪੈ ਗਿਆ ਸੀਗਾ ਵੀ ਅਸੀਂ ਕਮਰੇ ਦੀ ਭਾਲ ਦੇ ਵਿੱਚ ਥੋੜ੍ਹਾ ਜ਼ਿਆਦਾ ਹੁੰਨੇ ਆ, ਤੇ ਪਰ ਤੁਹਾਡੇ ਨਾਲ ਮੇਲ ਹੋਣੇ ਸੀ, ਰੱਬ ਨੇ ਮੇਲ ਕਰਾਉਣੇ ਸੀ, ਤਾਂ ਸਾਡੇ ਸਾਈਕਲ ਉੱਥੋਂ ਵਾਪਸ ਮੁੜੇ ਆ ਤੇ ਅਸੀਂ ਚੱਲੇ ਸੀ, ਤੁਹਾਡੇ ਵੱਲੀ ਨਿਗਾਹ ਪੈ ਗਈ ਤੇ ਆਪਾਂ ਇੱਕ ਦੂਜੇ ਨੂੰ ਮਿਲੇ ਆ ਤੇ ਵਧੀਆ ਆਪਾਂ ਨੂੰ ਵਧੀਆ ਮਹਿਸੂਸ ਹੋਇਆ ਜੀ।
ਹਾਂ, ਅੱਛਾ ਜੀ। ਹਾਂਜੀ ਹਾਂ ਹਾਂ ਹਾਂ, ਇਹ ਤਾਂ ਹੈ। ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਚਲੋ ਬਹੁਤ ਵਧੀਆ ਜੀ। ਕਹਿੰਦੇ ਤੁਸੀਂ ਕਿਸੇ ਗੱਲ ਦੀ ਘਾਟ ਨਹੀਂ ਪੈਣੀ ਤੁਹਾਨੂੰ, ਵਾਹਿਗੁਰੂ ਤੁਹਾਡੇ ਨਾਲ ਆਪਣੇ ਨਾਲ ਨੇ ਜੀ। ਠੀਕ ਹੈ, ਤੁਸੀਂ ਇਹ ਚੜ੍ਹਦੀ ਕਲਾ ਵਿੱਚ ਜਾਓ, ਬਸ ਜਾਣੀ ਰਾਤ ਨੂੰ ਨਾ ਚੱਲਿਓ, ਆਪਣਾ ਦਿਨੇ ਦਿਨੇ ਸਾਈਕਲ ਚਲਾਓ, ਆਪਣਾ ਲਾਓ ਚੱਲੀ ਬਾਹਰ ਆ ਜਾ, ਤੁਹਾਨੂੰ ਸਭ ਕੁਝ ਪੂਰਾ ਸਹਿਯੋਗ ਮਿਲੂਗਾ ਵਾਹਿਗੁਰੂ ਦਾ ਜੀ।
ਹਾਂਜੀ ਹਾਂਜੀ। ਤੇ ਬਾਕੀ ਮੈਂ ਤੁਹਾਡਾ ਨੰਬਰ ਸੇਵ ਕਰ ਲਿਆ ਜੀ, ਜੇ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਆਊਗੀ ਤਾਂ ਅਸੀਂ ਤੁਹਾਨੂੰ ਫੋਨ ਕਰਕੇ ਪੁੱਛਾਂਗੇ ਜੀ, ਕਿਉਂਕਿ ਤੁਸੀਂ ਫਤਿਹ ਕਰਨ ਵਾਲੇ ਆ ਜੀ, ਸਾਡੇ ਤੋਂ ਵੱਡੇ ਦੁੱਗਣੀ ਉਮਰ ਦੇ ਆ ਤੁਸੀਂ ਜੀ।
ਹਾਂ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਪੁੱਛ ਲਿਓ ਕੋਈ ਨਹੀਂ, ਦੱਸ ਦਿਓ। ਹਾਂਜੀ ਹਾਂਜੀ ਹਾਂ, ਕੋਈ ਗੱਲ ਨਹੀਂ ਜੀ, ਫਤਿਹ ਦਾ ਫਤਿਹ ਅਸੀਂ ਵੀ ਕਹੋ, ਫਤਿਹ ਤਾਂ ਉਹਨਾਂ ਨੇ ਕੀਤੀ ਵਾਹਿਗੁਰੂ ਨਾ, ਫਤਿਹ ਉਹਨਾਂ ਨੇ।
ਠੀਕ ਹੈ। ਮਹਾਰਾਜ ਨੇ ਕਰਾਈ ਹੈ। ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਉਹਨਾਂ ਨੂੰ ਯਾਦ ਰੱਖੋ ਹਮੇਸ਼ਾ, ਵਾਹਿਗੁਰੂ ਵਾਹਿਗੁਰੂ ਕਰਦੇ ਜਾਓ। ਜਿੱਥੇ ਵੀ ਜਾਣਾ ਆਪਣੇ ਗੁਰੂ ਘਰ ਜਾਣਾ, ਸੁਬਾਹ ਉੱਠੋ, ਨਹਾਓ ਧੋ, ਆਪਣਾ ਸਾਜਰੇ ਆਪਣੇ ਪੈਡਲ ਮਾਰ ਦਿਓ।
ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਫਰਜ਼ ਕੀਤਾ ਜੇ ਤੁਸੀਂ ਗੁਰੂ ਘਰ 'ਚ ਬੈਠਾ ਫੇਰ ਸਕਦੇ, ਜੇ ਤੁਹਾਨੂੰ ਗੁਰੂ ਘਰ ਆਵਾ ਕਹਿੰਦੇ ਨੇ ਵੀ ਪ੍ਰਸ਼ਾਦਾ ਛਕ ਕੇ ਆ, ਫਿਰ ਪ੍ਰਸ਼ਾਦਾ ਛਕ ਕੇ ਜਾਓ। ਜੇ ਹੋਟਲਾਂ 'ਚ ਪਿਆ ਰੁਕੇ ਹੋਏ ਆ, ਫਿਰ ਤੁਸੀਂ ਆਪਣਾ ਜਿੰਨਾ ਜਲਦੀ ਨਿਕਲ ਜੂਗੇ ਉਹਨਾਂ ਤੁਹਾਨੂੰ ਫਿੱਟ ਰਿਹਾ ਕਰੂਗਾ।
ਬਿਲਕੁਲ ਬਿਲਕੁਲ ਜੀ, ਹਾਂਜੀ,
ਠੀਕ ਹੈ ਜੀ। ਤੁਹਾਨੂੰ ਹੋਟਲਾਂ ਪਰ ਪੰਪਾਂ 'ਤੇ ਨਜਾਇਜ਼ ਬੈਠ ਕੇ ਸੌਣ ਦਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਊਗਾ।
ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ।
ਠੀਕ ਹੈ ਜੀ।
ਹਾਂਜੀ
ਜੇ ਹੁਣ ਗੁਰੂ ਘਰ 'ਚ ਬੈਠਾ, ਉਹਨਾਂ ਨੇ ਤੁਹਾਨੂੰ ਕਹਿੰਦਾ ਵੀ 8 ਵਜੇ ਰੋਟੀ ਖਾ ਕੇ ਚੱਲੇ, ਤੁਸੀਂ 8 ਵਜੇ ਤੱਕ ਰੁਕ ਜਿਓ। ਬਾਬਿਆਂ ਦੀ ਗੱਲ ਜ਼ਰੂਰ ਮੰਨਣੀ ਆ ਤੁਸੀਂ।
ਹਾਂਜੀ।
ਜਿਵੇਂ ਤੁਹਾਨੂੰ ਜੇ ਗੁਰੂ ਘਰ ਜਦੋਂ ਤੁਹਾਨੂੰ ਹੁਕਮ ਲੱਗ ਗਿਆ ਜੀ ਪ੍ਰਸ਼ਾਦਾ ਛਕ ਕੇ ਜਾਣਾ ਜੀ, ਤੁਸੀਂ ਛਕ ਕੇ ਜਾਣਾ।
ਅਸੀਂ ਅੱਜ ਵੀ ਪਾਣੀਪਤ ਗੁਰਦੁਆਰਾ ਸਾਹਿਬ ਤੋਂ ਆਏ ਹਾਂ। ਸਾਨੂੰ ਵਧੀਆ ਉੱਥੇ ਫ੍ਰੀ 'ਚ ਉਹਨਾਂ ਨੇ ਕਮਰਾ ਦਿੱਤਾ ਤੇ ਅਸੀਂ ਪੁੱਛਿਆ ਬਾਬਾ ਜੀ ਪੈਸੇ, ਕਹਿੰਦੇ ਨਹੀਂ ਤੁਸੀਂ ਸੇਵਾ ਤੇ ਆਏ, ਤੁਹਾਡੇ ਤੋਂ ਕੋਈ ਪੈਸੇ ਨਹੀਂ।
ਅੱਛਾ ਜੀ, ਹਾਂਜੀ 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 ਹਾਂ। ਦੇਖੋ, ਮੈਂ ਹਜ਼ੂਰ ਸਾਹਿਬ ਵੀ ਰਿਹਾ, ਪਟਨਾ ਸਾਹਿਬ ਵੀ ਰਿਹਾ, ਮੇਰਾ ਕੋਈ ਕਿਰਾਇਆ ਨਹੀਂ ਲਿਆ ਉਹਨਾਂ ਨੇ, ਮੇਰਾ ਕੋਈ ਬੈੱਡ ਉਹਦਾ ਨਹੀਂ ਪੈਸਾ ਨਹੀਂ ਲਿਆ ਹੈਗਾ।
ਠੀਕ ਹੈ ਜੀ,
ਮੈਂ ਉੱਥੇ ਯਾਤਰਾ ਵੀ ਕਰਕੇ ਆਇਆ, ਜਿਹੜੀਆਂ ਨੇੜੇ ਦੇ ਗੁਰਦੁਆਰੇ ਸੀ, ਮੇਰੇ ਬੱਸ ਦਾ ਕਿਰਾਇਆ ਵੀ ਨਹੀਂ ਲੱਗਿਆ ਜੀ ਉੱਥੇ। ਮੈਨੂੰ ਸਾਰਾ ਕੁਝ ਫ੍ਰੀ ਸੀ ਉੱਥੇ ਬਿਲਕੁਲ।
ਠੀਕ ਆ ਬਾਬਾ ਜੀ।
ਹਾਂਜੀ, ਉਹ ਕਹਿੰਦੇ ਤੁਸੀਂ ਸਾਈਕਲ ਯਾਤਰਾ ਵਾਲੇ, ਤੁਹਾਡੇ ਕੁਛ ਨਹੀਂ ਲਿਆ ਜਾਊ ਉੱਥੇ ਜੀ। ਬਹੁਤ ਉੱਥੇ ਉਹਨਾਂ ਨੇ ਵੀ ਮੇਰੀ ਇੱਜ਼ਤ ਕਰੀ। ਆਪਾਂ ਜਿੱਥੇ ਵੀ ਗਏ ਬਹੁਤ ਇੱਜ਼ਤ ਹੁੰਦੀ ਆਈ ਇਸ ਤੱਕ। ਆਪਾਂ ਸਭ ਦਾ ਹੀ, ਆਪਾਂ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਬਾਈਆਂ ਦਾ ਵੀ, ਤੇ ਵਾਹਿਗੁਰੂ ਦਾ ਧੰਨਵਾਦ ਤਾਂ ਅਸੀਂ ਕਰਨਾ ਹੀ ਕਰਨਾ ਹੈ ਜੀ।
ਬਿਲਕੁਲ, ਉਹ ਭੁੱਲ ਹੀ ਨਹੀਂ ਸਕਦੇ ਜੀ ਆਪਾਂ।
ਹਾਂ, ਉਹ ਤਾਂ ਆਪਾਂ ਭੁੱਲ ਨਹੀਂ ਸਕਦੇ ਜੀ, ਕਿ ਨਹੀਂ ਜੀ?
ਹਾਂ, ਸਹੀ ਗੱਲ ਹੈ।
ਹਾਂਜੀ ਹਾਂਜੀ
ਜਿਹੜੀਆਂ ਸੰਗਤਾਂ ਮਿਲੀਆਂ ਨੇ ਆਪਾਂ ਨੂੰ, ਸੇਵਾਦਾਰ ਮਿਲੇ ਨੇ, ਆਪਾਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂਜੀ। ਪੈਡਲ ਪੈਡਲ ਤੇ ਆਪਾਂ ਵਾਹਿਗੁਰੂ ਵਾਹਿਗੁਰੂ ਕਰੀ ਚੱਲੀਏ ਤੇ ਪਹੁੰਚਾਂਗੇ।
ਹਾਂ, ਪੈਦਲ ਪੜਦੇ ਵਾਹਿਗੁਰੂ ਕਰ ਪਹੁੰਚਾਂਗੇ, ਵਾਹਿਗੁਰੂ ਸਿਰੇ ਲਾਊਗਾ ਤੁਸੀਂ।
ਠੀਕ ਹੈ,
ਮੇਰੇ ਨਾਲ ਵੀਰ ਬਣ ਕੇ ਕੰਟੈਕਟ ਰੱਖੋ, ਗੱਲਬਾਤ ਕਰਦੇ ਰਹੋ।
ਠੀਕ ਹੈ ਬਾਬਾ ਜੀ, ਧੰਨਵਾਦ ਬਹੁਤ ਬਹੁਤ।
ਮੈਂ ਤੁਹਾਨੂੰ ਹਾਂ ਜੀ, ਠੀਕ ਹੈ, ਬਹੁਤ ਬਹੁਤ ਚੜ੍ਹਦੀ ਕਲਾ।
ਠੀਕ ਹੈ ਜੀ। ਹਾਂਜੀ ਵੀ ਆਪਾਂ ਗੁਰਦੁਆਰਾ ਸਾਹਿਬ ਆਏ ਸੀ, ਇੱਥੇ ਆਪਾਂ ਨੂੰ ਕਮਰਾ ਮਿਲਿਆ ਸੀ। ਕਮਰੇ ਦਾ ਰੇਟ ਜ਼ਿਆਦਾ ਸੀਗਾ 900 ਰੁਪਈਆ ਤੇ ਹਾਲ ਦੇ ਵਿੱਚ ਕਹਿੰਦੇ ਸੀ ਫ੍ਰੀ ਆ, ਪਰ ਹਾਲ ਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਕਿਉਂਕਿ ਸਮਾਨ ਦੀ ਸੇਫਟੀ ਨਹੀਂ ਹੈਗੀ। ਤੇ ਆਪਾਂ ਦੂਜੇ ਗੁਰੂ ਘਰ ਗੁਰਦੁਆਰਾ ਸੀਸਗੰਜ ਜਾ ਕੇ ਆਪਾਂ ਕਮਰੇ ਦਾ ਪਤਾ ਕਰਦੇ ਹਾਂ ਜੇ ਆਪਾਂ ਨੂੰ ਕਮਰਾ ਮਿਲਦਾ ਹੋਵੇ। ਤੇ ਬਾਕੀ ਆਪਾਂ ਨੂੰ ਬਾਬਾ ਜੀ ਮਿਲੇ ਸੀਗੇ ਤੇ ਉਹਨਾਂ ਤੋਂ ਆਪਾਂ ਨੂੰ ਹੋਰ ਹੌਸਲਾ ਮਿਲਿਆ ਤੇ ਆਪਾਂ ਆਪ ਦੀ ਯਾਤਰਾ ਸੰਪੂਰਨ ਕਰਾਂਗੇ ਛੇਤੀ। ਤੇ ਇਦਾਂ ਹੀ ਬਸ ਤੁਸੀਂ ਵੀ ਸਾਥ ਦਿੰਦੇ ਰਹੋ ਤੇ ਬਾਬਾ ਜੀ ਨੇ ਵੀ ਸਾਨੂੰ ਬਹੁਤ ਮੋਟੀਵੇਟ ਕੀਤਾ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਹਾਂਜੀ ਬਈ, ਆਪਾਂ ਨੂੰ ਕਮਰਾ ਮਿਲ ਗਿਆ ਸੀ ਗੁਰਦੁਆਰਾ ਨਾਨਕਸਰ ਸਾਹਿਬ ਦਿੱਲੀ ਵਿਖੇ ਤੇ ਆਪਾਂ ਬਈ ਪ੍ਰਸ਼ਾਦਾ ਪਾਣੀ ਛਕ ਲਿਆ। ਤੇ ਇਸ ਤੋਂ ਪਹਿਲਾਂ ਬਈ ਆਪਾਂ ਦੋ ਗੁਰੂ ਘਰਾਂ ਦੇ ਵਿੱਚ ਗਏ ਸੀਗੇ, ਆਪਾਂ ਨੂੰ ਉੱਥੋਂ ਕਮਰਾ ਨਹੀਂ ਮਿਲਿਆ ਗਾ ਤੇ ਕਮਰਾ ਮਹਿੰਗਾ ਦਿੰਦੇ ਸੀ ਬਈ ਉੱਥੇ, ਤੇ ਆਪਾਂ ਹੁਣ ਇੰਨਾ ਅਫੋਰਡ ਕਰ ਨਹੀਂ ਸਕਦੇ ਗੇ। ਇਸ ਕਰਕੇ ਵੀ ਆਪਣੀ ਇੱਥੇ ਜਾਣ ਪਛਾਣ ਸੀਗੀ ਤੇ ਆਪਾਂ ਇਹ ਗੁਰੂ ਘਰੇ ਆ ਗਏ ਤੇ ਪ੍ਰਸ਼ਾਦਾ ਪਾਣੀ ਛਕ ਲਿਆ ਬਈ। ਤੇ ਸਮਾਨ ਆਪਾਂ ਰੂਮ 'ਚ ਲੈ ਆਂਦਾ ਤੇ ਸਾਈਕਲ ਲੋਕ ਕਰਤੇ।
ਆਹ ਆਪਣਾ ਰੂਮ ਆ ਜੀ, ਏਸੀ ਵਾਲਾ ਰੂਮ ਆ, ਵਧੀਆ ਰੂਮ ਮਿਲ ਗਿਆ। ਤੇ ਹੁਣ ਆਪਾਂ ਕਰਾਂਗੇ ਰੈਸਟ ਬਈ, ਤੇ ਆਪਾਂ ਹੁਣ ਕੱਲ ਨੂੰ ਅਗਲੇ ਸਫ਼ਰ ਤੇ ਮਿਲਦੇ ਆਂ ਬਈ। ਤੇ ਆਪਣੇ ਪਟਨਾ ਸਾਹਿਬ ਵੀ ਆਪਾਂ ਨੂੰ ਇੱਥੋਂ ਤਕਰੀਬਨ 1000 ਕਿਲੋਮੀਟਰ ਰਹਿ ਗਿਆ ਵਾ, ਤੇ ਉਮੀਦ ਆ ਵੀ ਆਪਾਂ 10 ਕੁ ਦਿਨਾਂ ਦੇ ਵਿੱਚ ਉੱਥੇ ਪਹੁੰਚ ਜਾਂਗੇ। ਤੇ ਬਣੇ ਰਹੋ ਬਈ, ਸਾਥ ਦਿਓ। ਤੇ ਬਾਕੀ ਜੇ ਕੋਈ ਭੁੱਲ ਚੁੱਕ ਹੋ ਜਾਂਦੀ ਹੈ ਤਾਂ ਮਾਫ ਕਰਿਆ ਕਰੋ ਬਈ। ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਕਰਿਓ, ਇਦਾਂ ਹੀ ਸਪੋਰਟ ਕਰੀ ਚੱਲਿਓ ਤੇ ਆਪਾਂ ਚੰਗੀਆਂ ਚੰਗੀਆਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਧੰਨਵਾਦ।